ਜੀ ਦੋਸਤੋ, ਰੇਲਵੇ ਵਿਭਾਗ ਵੀ ਸੁੱਤਾ ਪਿਆ ਵਾ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਟਰੇਨ ਦੇ ਵਿੱਚ ਚੁਸਕੀਆਂ ਲੈ ਲੈ ਕੇ ਪੀਣ ਵਾਲੇ ਚਾਹ, ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲੈਣ। ਇੱਧਰ ਦੇਖੋ ਤੁਸੀਂ, ਜਿਹੜੇ ਕਿ ਚਾਹ ਦੇ ਬਰਤਨ ਹੁੰਦੇ ਆ, ਕਿੱਥੇ ਧੋਤੇ ਜਾ ਰਹੇ ਨੇ? ਵਾਸ਼ਰੂਮ ਦੇ ਵਿੱਚ ਧੋਤੇ ਜਾ ਰਹੇ ਨੇ, ਜਿਹੜਾ ਕਿ ਟਰੇਨ ਦੇ ਵਿੱਚ ਵਾਸ਼ਰੂਮ ਹੁੰਦੇ ਆ, ਹੈ ਨਾ? ਸਾਰੇ ਭਾਂਡੇ ਇੱਥੇ ਧੋਤੇ ਜਾ ਰਹੇ ਆ। ਇਹੀ ਨਹੀਂ, ਇਸ ਤੋਂ ਬਾਅਦ ਤੁਸੀਂ ਦੇਖੋਗੇ ਜਿਹੜੀ ਚਾਹ ਬਣਦੀ ਹੈ, ਜਿਹੜਾ ਕਿ ਉਹ ਪਾਣੀ ਦੀ ਵਰਤੋਂ ਕਰਦੇ ਆ, ਉਹ ਪਾਣੀ ਵੀ ਦੇਖੋ ਕਿੱਧਰੋਂ ਆ ਰਿਹਾ ਵਾ। ਫੇਰ ਕਹਿੰਦੇ ਚਾਹ ਸਵਾਦ ਬਹੁਤ ਬਣੀ ਸੀਗੀ, ਸਾਰੇ ਫਿਰ ਇਦਾਂ ਕਹਿੰਦੇ ਆ। ਤੇ ਇਹੀ ਚਾਹ ਲੋਕਾਂ ਨੂੰ ਪਿਲਾਈ ਜਾਂਦੀ ਆ ਤੇ ਰੇਲਵੇ ਵਿਭਾਗ ਸੁੱਤਾ ਪਿਆ ਵਾ, ਉਹਦਾ ਕੋਈ ਧਿਆਨ ਹੀ ਨਹੀਂ ਹੈਗਾ। ਦੇਖੋ ਇਹ ਵੀਡੀਓ ਕਿੰਨੀਆਂ ਜ਼ਿਆਦਾ ਵਾਇਰਲ ਹੋ ਰਹੀਆਂ ਵਾ, ਪਰ ਹਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਕੋਈ ਕਾਰਵਾਈ ਹੋਈ ਹੋਊਗੀ, ਹੈ ਨਾ? ਸੋ ਜਿਹੜੇ ਮੇਰੇ ਭੈਣ ਭਰਾ ਟਰੇਨ ਦੇ ਵਿੱਚ ਜ਼ਿਆਦਾ ਸਫ਼ਰ ਕਰਦੇ ਨੇ, ਉਹ ਇਸ ਚੀਜ਼ ਦਾ ਵਿਸ਼ੇਸ਼ ਧਿਆਨ ਰੱਖਣ ਕਿ ਬਾਹਰਲੀ ਕੋਈ ਵੀ ਚੀਜ਼ ਨਾ ਖਾਣ ਪੀਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਟ੍ਰੇਨਾਂ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਵਾ, ਹੈ ਨਾ? ਸੋ ਆਪਣੇ ਸਰੀਰ ਨਾਲ ਸਿੱਧਾ ਸਿੱਧਾ ਕਹਿ ਲਓ ਕਿ ਖਿਲਵਾੜ ਆ।